ਕੇਂਦਰ ਦੀ ਮੋਦੀ ਸਰਕਾਰ ਦਾ ਜਾਂ ਪੰਜਾਬ ਗੌਰਮੈਂਟ ਦਾ ਖੇਤੀ ਸੈਕਟਰ ਤੇ ਹਮਲਾ ਵਾ, ਉਹ ਉਹਦੇ 'ਚ ਜਿਵੇਂ ਭਾਰਤ ਅਮਰੀਕਾ ਸਮਝੌਤਾ ਵਾ, ਉਹਦੇ 'ਚ ਕਪਾਹ ਦੇ ਉੱਤੇ ਉਹਨਾਂ ਨੇ ਟੈਰਿਫ ਘਟਾ ਦਿੱਤਾ ਹੈਗਾ, ਤਾਂ ਉਹਦਾ ਬੜਾ ਮਾਰੂ ਪ੍ਰਭਾਵ ਪੈ ਰਿਹਾ ਹੈਗਾ ਪੂਰੇ ਦੇਸ਼ ਦੇ ਵਿੱਚ। ਇਹਦੋਂ ਗਾਹਾਂ ਹਾਲੇ ਪਿਛਲੀਆਂ ਮੰਗਾਂ ਦੇ ਵਿੱਚ ਜਿਵੇਂ ਦਿੱਲੀ ਅੰਦੋਲਨ ਦੀਆਂ ਕਈ ਮੰਗਾਂ, ਜਿਵੇਂ ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਰਜ਼ਾ ਮੁਕਤੀ, ਇਹਦੋਂ ਗਾਹਾਂ ਇਸ ਵੇਲੇ ਪੰਜਾਬ ਹੜ੍ਹਾਂ ਦੀ ਮਾਰ ਵਿੱਚ ਆ। ਔਰ ਜ਼ਮੀਨਾਂ ਵਾਲੇ ਮਸਲੇ ਤੇ ਵੀ ਸਰਕਾਰ ਇਸ ਗੱਲ ਨੂੰ ਵੀ ਕੇਂਦਰ ਜਾਂ ਪੰਜਾਬ ਸਰਕਾਰ ਕੱਲ੍ਹ ਨੂੰ ਜ਼ਮੀਨਾਂ ਤੇ ਕੋਈ ਨਵੀਂ ਪਾਲਿਸੀ ਬਣਾ ਕੇ ਇਹਨੂੰ ਦੱਬਣ ਨਹੀਂ ਆਊਗੀ, ਇਹਦੀ ਵੀ ਗੁੰਜਾਇਸ਼ ਨਹੀਂ ਹੈਗੀ। ਤੋ ਜਿਹੜੀਆਂ ਇਹ ਸਾਰੀਆਂ ਸੰਭਾਵਨਾ ਨੇ ਵੀ ਕਿਸਾਨਾਂ ਲਈ ਸਾਂਝੇ ਸੰਘਰਸ਼ ਕਰਕੇ ਉਹਨਾਂ ਨੂੰ ਜਿਹੜੀ ਆ ਸੰਘਰਸ਼ ਕਰਕੇ ਕੁਛ ਨਾ ਕੁਛ ਰਾਹਤ ਦਵਾਈ ਜਾ ਸਕੇ, ਔਰ ਜੋ ਨੀਤੀਆਂ ਪਾਲਿਸੀਆਂ ਕਿਸਾਨਾਂ ਵਿਰੁੱਧ, ਮਜ਼ਦੂਰਾਂ ਵਿਰੁੱਧ ਆ ਰਹੀਆਂ, ਉਹਨੂੰ ਕਿਵੇਂ ਰੋਕ ਲਾਈ ਜਾ ਸਕੇ। ਇਹਨੂੰ ਸਮਝਦਿਆਂ ਹੋਇਆਂ ਅੱਜ ਐਸਕੇਐਮ ਨਾਲ ਮੀਟਿੰਗ ਸੱਦੀ ਸੀ, ਜਿਨ੍ਹਾਂ ਵਿੱਚ ਜੋਗਿੰਦਰ ਸਿੰਘ ਜੀ ਉਗਰਾਹਾਂ, ਡਾਕਟਰ ਦਰਸ਼ਨਪਾਲ, ਕੇਪੀ ਜੀ, ਰਮਿੰਦਰ ਪਟਿਆਲਾ, ਇਹ ਸਾਥੀ ਆਏ ਸੀਗੇ ਤੇ ਕਿਸੇ ਕਾਰਨ ਮੇਰੇ ਖਿਆਲ ਰਾਜੇਵਾਲ ਸਾਹਿਬ ਨਹੀਂ ਆ ਸਕੇ, ਠੀਕ ਠੀਕ ਸੀ ਅੱਗੇ ਜੋ ਜਾਣਕਾਰੀ ਮਿਲੀ ਹੈ। ਤੇ ਜਿਹੜੀ ਅੱਜ ਸਾਡੀ ਗੱਲ ਚੱਲੀ ਆ, ਕਿਸਾਨ ਮਜ਼ਦੂਰ ਮੋਰਚੇ ਨੇ ਜਿਹੜਾ ਵਾ ਘੱਟੋ ਘੱਟ, ਠੀਕ ਹੈ, ਐਕਸ਼ਨ ਟੂ ਐਕਸ਼ਨ ਪ੍ਰੋਗਰਾਮ ਤੇ ਆਪ ਦੀ ਨੀਤੀ ਉਹਨਾਂ ਨੂੰ ਸਪਸ਼ਟ ਕਰ ਦਿੱਤੀ ਆ, ਔਰ ਇਹਦੇ 'ਚ ਵੀ ਇਹਨਾਂ ਨੂੰ ਗੱਲਾਂ ਨੂੰ ਲੈ ਕੇ ਗਾਹਾਂ ਇਕੱਠਾ ਚੱਲਿਆ ਜਾ ਸਕਦਾ ਵਾ। ਦੂਸਰਾ, ਅਸੀਂ ਇਹਦੇ ਤੇ ਜੋ ਅੱਜ ਰੱਖਿਆ ਹੈਗਾ ਵਾ ਆਪਣਾ ਵੀ ਵੱਡੇ ਹਿੱਤਾਂ ਨੂੰ ਵੇਖਦਿਆਂ ਹੋਇਆਂ ਸਾਨੂੰ ਇਕੱਠੇ ਚੱਲਣਾ ਚਾਹੀਦਾ, ਉਹ 'ਚ ਲਿਖਤ ਉਹਨਾਂ ਵੱਲੋਂ ਮੰਗੀ, ਅਸੀਂ ਲਿਖਤੀ ਉਹਨਾਂ ਨੂੰ ਦੇ ਦਾਂਗੇ ਔਰ ਆਪਣੇ ਮੋਰਚੇ ਦੇ ਵਿੱਚ ਉਹ ਵਿਚਾਰ ਕਰਨਗੇ ਐਸਕੇਐਮ ਦੇ ਵਿੱਚ ਸਾਰੀ ਗੱਲ ਦੀ, ਔਰ ਵਿਚਾਰ ਕਰਨ ਤੋਂ ਗਾਂਹ ਅੱਗੇ ਪ੍ਰੋਸੈਸ ਵਧੂਗਾ। ਜਿਹੜੀ ਮੀਟਿੰਗ ਆ ਉਹ ਚੰਗੇ ਮਾਹੌਲ ਦੇ ਵਿੱਚ ਹੋਈ ਹੈਗੀ ਆ, ਔਰ ਇਹ ਆਉਣ ਵਾਲੇ ਸਮੇਂ ਲਈ ਮਤਲਬ ਏਕਤਾ ਲਈ ਇੱਕ ਪੋਜ਼ਿਟਿਵ ਸਾਈਨ ਆ ਵੀ ਏਕਤਾ ਹੋਣ ਦੀਆਂ ਸੰਭਾਵਨਾ ਬਹੁਤ ਜ਼ਿਆਦਾ ਨੇ। ਕੇਂਦਰ ਦੀ ਮੋਦੀ ਸਰਕਾਰ ਦਾ ਜਾਂ ਪੰਜਾਬ ਗੌਰਮੈਂਟ ਦਾ ਖੇਤੀ ਸੈਕਟਰ ਤੇ ਹਮਲਾ ਵਾ, ਉਹ ਉਹਦੇ 'ਚ ਜਿਵੇਂ ਭਾਰਤ ਅਮਰੀਕਾ ਸਮਝੌਤਾ ਵਾ, ਉਹਦੇ 'ਚ ਕਪਾਹ ਦੇ ਉੱਤੇ ਉਹਨਾਂ ਨੇ ਟੈਰਿਫ ਘਟਾ ਦਿੱਤਾ ਹੈਗਾ, ਤਾਂ ਉਹਦਾ ਬੜਾ ਮਾਰੂ ਪ੍ਰਭਾਵ ਪੈ ਰਿਹਾ ਹੈਗਾ ਪੂਰੇ ਦੇਸ਼ ਦੇ ਵਿੱਚ। ਇਹਦੋਂ ਗਾਹਾਂ ਹਾਲੇ ਪਿਛਲੀਆਂ ਮੰਗਾਂ ਦੇ ਵਿੱਚ ਜਿਵੇਂ ਦਿੱਲੀ ਅੰਦੋਲਨ ਦੀਆਂ ਕਈ ਮੰਗਾਂ, ਜਿਵੇਂ ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਰਜ਼ਾ ਮੁਕਤੀ, ਇਹਦੋਂ ਗਾਹਾਂ ਇਸ ਵੇਲੇ ਪੰਜਾਬ ਹੜ੍ਹਾਂ ਦੀ ਮਾਰ ਵਿੱਚ ਆ ਔਰ ਜ਼ਮੀਨਾਂ ਵਾਲੇ ਮਸਲੇ ਤੇ ਵੀ ਸਰਕਾਰ ਇਸ ਗੱਲ ਨੂੰ ਵੀ ਕੇਂਦਰ ਜਾਂ ਪੰਜਾਬ ਸਰਕਾਰ ਕੱਲ੍ਹ ਨੂੰ ਜ਼ਮੀਨਾਂ ਤੇ ਕੋਈ ਨਵੀਂ ਪਾਲਿਸੀ ਬਣਾ ਕੇ ਇਹਨੂੰ ਦੱਬਣ ਨਹੀਂ ਆਊਗੀ, ਇਹਦੀ ਵੀ ਗੁੰਜਾਇਸ਼ ਨਹੀਂ ਹੈਗੀ। ਤੋ ਜਿਹੜੀਆਂ ਇਹ ਸਾਰੀਆਂ ਸੰਭਾਵਨਾ ਨੇ ਵੀ ਕਿਸਾਨਾਂ ਲਈ ਸਾਂਝੇ ਸੰਘਰਸ਼ ਕਰਕੇ ਉਹਨਾਂ ਨੂੰ ਜਿਹੜੀ ਆ ਸੰਘਰਸ਼ ਕਰਕੇ ਕੁਛ ਨਾ ਕੁਛ ਰਾਹਤ ਦਵਾਈ ਜਾ ਸਕੇ ਔਰ ਜੋ ਨੀਤੀਆਂ ਪਾਲਿਸੀਆਂ ਕਿਸਾਨਾਂ ਵਿਰੁੱਧ, ਮਜ਼ਦੂਰਾਂ ਵਿਰੁੱਧ ਆ ਰਹੀਆਂ, ਉਹਨੂੰ ਕਿਵੇਂ ਰੋਕ ਲਾਈ ਜਾ ਸਕੇ। ਇਹਨੂੰ ਸਮਝਦਿਆਂ ਹੋਇਆਂ ਅੱਜ ਐਸਕੇਐਮ ਨਾਲ ਮੀਟਿੰਗ ਸੱਦੀ ਸੀ, ਜਿਨ੍ਹਾਂ ਵਿੱਚ ਜੋਗਿੰਦਰ ਸਿੰਘ ਜੀ ਉਗਰਾਹਾਂ, ਡਾਕਟਰ ਦਰਸ਼ਨਪਾਲ, ਕੇਪੀ ਜੀ, ਰਮਿੰਦਰ ਪਟਿਆਲਾ, ਇਹ ਸਾਥੀ ਆਏ ਸੀਗੇ ਤੇ ਕਿਸੇ ਕਾਰਨ ਮੇਰੇ ਖਿਆਲ ਰਾਜੇਵਾਲ ਸਾਹਿਬ ਨਹੀਂ ਆ ਸਕੇ, ਠੀਕ ਠੀਕ ਸੀ ਅੱਗੇ ਜੋ ਜਾਣਕਾਰੀ ਮਿਲੀ ਹੈ। ਤੇ ਜਿਹੜੀ ਅੱਜ ਸਾਡੀ ਗੱਲ ਚੱਲੀ ਆ, ਕਿਸਾਨ ਮਜ਼ਦੂਰ ਮੋਰਚੇ ਨੇ ਜਿਹੜਾ ਵਾ ਘੱਟੋ ਘੱਟ, ਠੀਕ ਹੈ, ਐਕਸ਼ਨ ਟੂ ਐਕਸ਼ਨ ਪ੍ਰੋਗਰਾਮ ਤੇ ਆਪ ਦੀ ਨੀਤੀ ਉਹਨਾਂ ਨੂੰ ਸਪਸ਼ਟ ਕਰ ਦਿੱਤੀ ਆ ਔਰ ਇਹਦੇ 'ਚ ਵੀ ਇਹਨਾਂ ਨੂੰ ਗੱਲਾਂ ਨੂੰ ਲੈ ਕੇ ਗਾਹਾਂ ਇਕੱਠਾ ਚੱਲਿਆ ਜਾ ਸਕਦਾ ਵਾ। ਦੂਸਰਾ, ਅਸੀਂ ਇਹਦੇ ਤੇ ਜੋ ਅੱਜ ਰੱਖਿਆ ਹੈਗਾ ਵਾ ਆਪਣਾ ਵੀ ਵੱਡੇ ਹਿੱਤਾਂ ਨੂੰ ਵੇਖਦਿਆਂ ਹੋਇਆਂ ਸਾਨੂੰ ਇਕੱਠੇ ਚੱਲਣਾ ਚਾਹੀਦਾ, ਉਹ 'ਚ ਲਿਖਤ ਉਹਨਾਂ ਵੱਲੋਂ ਮੰਗੀ, ਅਸੀਂ ਲਿਖਤੀ ਉਹਨਾਂ ਨੂੰ ਦੇ ਦਾਂਗੇ ਔਰ ਆਪਣੇ ਮੋਰਚੇ ਦੇ ਵਿੱਚ ਉਹ ਵਿਚਾਰ ਕਰਨਗੇ ਐਸਕੇਐਮ ਦੇ ਵਿੱਚ ਸਾਰੀ ਗੱਲ ਦੀ, ਔਰ ਵਿਚਾਰ ਕਰਨ ਤੋਂ ਗਾਂਹ ਅੱਗੇ ਪ੍ਰੋਸੈਸ ਵਧੂਗਾ। ਜਿਹੜੀ ਮੀਟਿੰਗ ਆ ਉਹ ਚੰਗੇ ਮਾਹੌਲ ਦੇ ਵਿੱਚ ਹੋਈ ਹੈਗੀ ਆ ਔਰ ਇਹ ਆਉਣ ਵਾਲੇ ਸਮੇਂ ਲਈ ਮਤਲਬ ਏਕਤਾ ਲਈ ਇੱਕ ਪੋਜ਼ਿਟਿਵ ਸਾਈਨ ਆ ਵੀ ਏਕਤਾ ਹੋਣ ਦੀਆਂ ਸੰਭਾਵਨਾ ਬਹੁਤ ਜ਼ਿਆਦਾ ਨੇ।